ਔਰਤ ਨੂੰ ਛੋਹਣ ਦੀ ਕਲਾ ਰਚਨਾ ਹਰਜੋਤ ਸਿੰਘ ਔਰਤ ਨੂੰ ਛੋਹ ਵੀ ਇੱਕ ਕਲਾ ਹੈ ਔਰਤ ਛੋਹ ਵਿੱਚ ਫਰਕ ਕਰਨਾ ਜਾਣਦੀ ਹੈ ਉਹ ਜਾਣਦੀ ਹੈ ਕਿ ਉਸ ਨੂੰ ਪਿਆਰ ਨਾਲ ਛੋਇਆ ਗਿਆ ਹੈ ਅਹਿਸਾਸ ਨਾਲ ਛੋਇਆ ਗਿਆ ਹੈ ਹਵਸ ਨਾਲ ਛੋਇਆ ਗਿਆ ਹੈ ਕਿਸੇ ਵੀ ਛੋਹ ਨੂੰ ਔਰਤ ਭੁੱਲਦੀ ਨਹੀਂ ਹਨੇਰੇ ਵਿੱਚ ਛੋਏ ਜਿਸਮ ਨੂੰ ਬਸ ਵਿੱਚ ਧੱਕੇ ਨਾਲ ਛੋਹੇ ਅੰਗਾਂ ਨੂੰ ਜਿਸ ਤਰ੍ਹਾਂ ਦੀ ਛੋਹ ਹੋਏਗੀ ਔਰਤ ਦੇ ਉਸ ਤਰ੍ਹਾਂ ਦੇ ਅਹਿਸਾਸ ਹੀ ਜਾਗਦੇ ਹਨ ਜਿਸ ਵੀ ਮਰਦ ਨੂੰ ਇਸ ਤਰੀਕੇ ਛੋਇਆ ਕਿ ਉਹਦੇ ਸੁੱਤੇ ਅਹਿਸਾਸ ਜਾਗ ਜਾਣ ਕਿ ਜਿਸਮ ਵਿੱਚੋਂ ਵਿਰੋਧ ਕਰਨ ਦੀ ਤਾਕਤ ਖਤਮ ਹੋ ਜਾਏ ਸਗੋਂ ਉਹਨਾਂ ਅਹਿਸਾਸ ਨੂੰ ਹੋਰ ਬੇਤਰ ਢੰਗ ਨਾਲ ਜਗਾਉਣ ਲਈ ਖੁਦ ਸਾਥ ਮਿਲਣ ਲੱਗੇ ਉਹ ਅਹਿਸਾਸ ਉੱਪਰ ਹਮੇਸ਼ਾ ਔਰਤ ਦੇ ਨਾਲ ਰਹਿੰਦੇ ਹਨ ਉਹ ਭੁੱਲ ਹੀ ਨਹੀਂ ਸਕਦੇ ਵਰਿਆਂ ਮਗਰੋਂ ਕੋਈ ਹੋਰ ਵੀ ਛੁਏਗਾ ਤਾਂ ਵੀ ਉਹ ਛੋ ਮੁਰਦ ਦਿਮਾਗ ਵਿੱਚ ਬਿਜਲੀ ਵਾਂਗ ਦੌੜ ਜਾਏਗੀ ਛੋਕੀ ਹੋਰ ਹੋਏਗੀ ਚੇਰਾ ਕੋਈ ਹੋਰ ਦਿਮਾਗ ਵਿੱਚ ਦੌੜੇਗਾ ਇਸ ਲਈ ਮੈਂ ਆਖਦਾ ਹਾਂ ਕਿ ਔਰਤ ਮਰਦ ਦਾ ਮੇਲ ਮੈਸ ਜਿਸਮਾ ਦਾ ਮੇਲ ਨਹੀਂ ਹੈ ਸਗੋਂ ਸਾਡੇ ਪ੍ਰਾਣੇ ਅਨੁਭਵਾਂ ਸਾਡੇ ਪ੍ਰਾਣੇ ਰਿਸ਼ਤਿਆਂ ਦਾ ਉਹਨਾਂ ਵਿੱਚੋਂ ਨਿਕਲੇ ਕੱਚੇ ਅਹਿਸਾਸਾਂ ਦਾ ਮੁੜ ਮੁੜ ਜਾਗਣ ਵਾਲਾ ਮੇਲ ਹੈ ਇਸ ਲਈ ਇਹ ਅਹਿਸਾਸ ਕੁਝ ਪਲਾਂ ਦਾ ਮਿੰਟਾਂ ਦੇ ਨਹੀਂ ਹਨ ਸਗੋਂ ਲੰਮੇ ਸਮੇਂ ਲਈ ਜਾਣ ਵਾਲੇ ਹਨ ਇੱਕ ਲੰਮੀ ਖੇੜ ਇੱਕ ਰਾਤ ਸਿਆਲਾਂ ਦੀ ਔਰਤ ਨਾਲ ਇਹ ਵੀ ਵਾਪਰਦਾ ਹੈ ਕਿ ਜਦੋਂ ਤੀਵੇਂ ਬਰੇ ਤੋਂ ਆਗਾਂ ਨਿਕਲਦੀ ਹੈ ਬੱਚੇ ਹੋ ਜਾਂਦੇ ਹਨ ਜ਼ਿੰਮੇਵਾਰੀ ਬਦਲ ਜਾਂਦੀ ਹੈ ਪਤੀ ਤੋਂ ਬੱਚਿਆਂ ਵੱਲ ਅਜੇ ਸਮੇਂ ਜ਼ਿਆਦਾ ਲੋਕੀ ਇਹੋ ਸੋਚਦੇ ਹਨ ਕਿ ਹੁਣ ਬੱਚੇ ਹੋ ਗਏ ਹੁਣ ਉਹ ਜੋ ਵਿਆਹ ਦੇ ਪਹਿਲੇ ਸਾਲਾਂ ਵਾਲਾ ਪਿਆਰ ਮਿਲਣ ਸੀ ਉਹਦੀ ਲੋੜ ਨਹੀਂ ਰਹੀ ਉਹ ਸ਼ਰਾਰਤਾਂ ਉਹ ਬਚਪਨਾਂ ਕੇ ਇੱਕ ਦੂਸਰੇ ਲਈ ਕੱਢਿਆ ਟਾਈਮ ਹੁਣ ਲੋੜ ਨਹੀਂ ਰਹੀ ਇਹ ਵੀ ਲੱਗਦਾ ਹੈ ਕਿ ਘਰਵਾਲੀ ਤਾਂ ਬੱਚੇ ਵਿੱਚ ਹੀ ਬਿਜ਼ੀ ਰਹਿੰਦੀ ਸ਼ਾਇਦ ਉਸ ਸੌਦੀ ਹੁਣ ਲੋੜ ਬਾਕੀ ਨਹੀਂ ਜਿਸ ਕਰਕੇ પતિ ਪਤਨੀ ਵਿੱਚ ਮਿਲਨ ਖਾਣਾ ਪੂਰਤੀ ਹੀ ਰਹਿ ਜਾਂਦਾ ਹੈ ਪਰ ਅਜਿਹਾ ਹੁੰਦਾ ਨਹੀਂ ਅਸਲ ਵਿੱਚ 30 ਤੋਂ ਪਾਰ ਜਾ ਕੇ ਜਿਉਂ-ਜਿਉਂ ਔਰ ਇਸ ਨਵੀਂ ਉਮਰ ਵਿੱਚ ਜਾਂਦੀ ਹੈ ਤਾਂ ਉਹਦੇ ਅੰਦਰ ਉਹ ਸ਼ੁਰੂ ਹੋਣ ਵਾਲੀ ਕਾਹਲ ਚਿਜਕ ਕੱਟਣ ਲੱਗਦੀ ਹੈ ਉਹਦੇ ਅਹਿਸਾਸ ਜਗਾਉਣ ਲਈ ਹੁਣ ਜ਼ਿਆਦਾ ਸਮੇਂ ਦੀ ਜ਼ਰੂਰਤ ਹੈ ਬੱਚਿਆਂ ਤੇ ਕੰਮ ਵਿੱਚ ਹੱਥ ਵਟਾ ਕੇ ਜ਼ਰੂਰੀ ਹੈ ਕਿ ਉਹਦੇ ਲਈ ਵੀ ਵਕਤ ਬਣਾਇਆ ਜਾਵੇ ਲੰਮੇ ਪਲ ਕੱਢੇ ਜਾਣ ਜਿੱਥੇ ਦੋਵਾਂ ਲਈ ਵਕਤ ਹੋਵੇ ਇਹੋ ਸਮਾਂ ਨਵੀਆਂ ਛੋ ਨੂੰ ਮੰਨਣ ਤੇ ਨਵੇਂ ਰਾਂ ਲੱਭਣ ਦਾ ਹੁੰਦਾ ਹੈ ਇਸ ਲਈ ਬੱਚੇ ਹੁਣ ਮਗਰੋਂ ਜਾਂ ਜਵਾਨੀ ਨਹੀਂ ਰਹੀ ਇਸ ਸੋਚ ਕੇ ਕਦੇ ਵੀ ਆਪਣੇ ਸਾਥੀ ਨੂੰ ਦੂਰ ਕਰਨ ਦੀ ਭੁੱਲ ਨਾ ਕਰੋ ਜਿੰਨੇ ਵੀ ਵਿਆਹੋਂ ਬਾਹਰ ਸਬੰਧ ਬਣਦੇ ਹਨ ਉਹਨਾਂ ਵਿੱਚ ਇੱਕ ਮੁੱਖ ਵਜ੍ਹਾ ਹੁੰਦੀ ਹੈ ਇਹ ਸਮਾਂ ਅਸਲ ਵਿੱਚ ਬਡਾਪੇ ਤੋਂ ਪਹਿਲਾਂ ਜਦੋਂ ਸਭ ਕੁਝ ਇੰਦਰੀਆਂ ਤੋਂ ਬਾਹਰ ਹੋ ਜਾਏਗਾ ਉਦੋਂ ਜਿਉਂ ਲੈਣ ਦਾ ਸਮਾਂ ਹੁੰਦਾ ਹੈ ਇਸ ਲਈ ਇਹ ਅਹਿਸਾਸ ਕਦੇ ਖਤਮ ਨਹੀਂ ਹੋਣੇ ਚਾਹੀਦੇ ਨਾ ਹੀ ਕਦੇ ਇੰਨੇ ਘੱਟ ਸਮੇਂ ਵਿੱਚ ਖਤਮ ਹੋਣ ਕੇ ਸਾਹਮਣੇ ਵਾਲੇ ਨੂੰ ਪਤਾ ਹੀ ਨਾ ਲੱਗੇ ਜਾਂ ਇੰਜ ਲੱਗੇ ਕਿ ਬਸ ਸ਼ੁਰੂ ਹੋਇਆ ਖਤਮ ਹੋਇਆ ਜਵਾਨੀ ਵੇਲੇ ਸੁਨਹਿਰੀ ਸੁਪਨੇ ਵਾਲੀ ਔਰਤ ਨੂੰ ਇਸ ਉਮਰ ਵਿੱਚ ਕਬੀਲਦਾਰੀ ਚੁੰਜਲਾ ਦਿੰਦੀ ਹੈ ਜ਼ਿੰਦਗੀ ਨੀਰਸ ਲੱਗਦੀ ਹੈ ਇਹੋ ਪਲ ਹਨ ਜਦੋਂ ਉਹ ਇਸ ਨੀਰਸਤਾ ਨੂੰ ਛੱਡ ਸਕਦੀ ਹੈ ਜਿੰਨੇ ਲੰਮੇ ਇਹ ਪਲ ਗੁਜ਼ਰਨਗੇ ਉਨਾ ਹੀ ਉਹਦਾ ਮਨ ਸ਼ਾਂਤ ਰਹੇਗਾ ਨਹੀਂ ਤਾਂ ਲੜਾਈਆਂ ਟੈਨਸ਼ਨਾਂ ਤੇ ਹੋਰ ਬਹੁਤ ਕੁਝ ਇਸ ਨੂੰ ਮਹਿਜ਼ ਕੁਝ ਮਿੰਟਾਂ ਦੀ ਖੇਡ ਤੱਕ ਸਿਮੇਟ ਦੇਣਾ ਗਲਤ ਹੈ ਜਿਵੇਂ ਮੈਂ ਪਹਿਲਾਂ ਕਿਹਾ ਕਿ ਇਹ ਜੋ ਇਹ ਬਲ ਕਿਸ ਅਹਿਸਾਸ ਨਾਲ ਬੀਤ ਰਹੇ ਹਨ ਔਰ ਇਸ ਗੱਲ ਨੂੰ ਜਾਣਦੀ ਹੈ ਸਮਝਦੀ ਹੈ ਇਸ ਲਈ ਇਹ ਸੱਚਮੁੱਚ ਪਿਆਰ ਨਾਲ ਭਰੇ ਹੋਣੇ ਚਾਹੀਦੇ ਇਹ ਅਸਲ ਵਿੱਚ ਇੱਕ ਜੀਵਨ ਸਾਥੀ ਦੀ ਦੂਸਰੇ ਨਾਲ ਸਮਝ ਨੂੰ ਦੱਸਦਾ ਜੋ ਵੱਧਦੀ ਹੈ ਸਮੇਂ ਨਾਲ ਨਾ ਕਿ ਸਿਰਫ ਖਾਣਾ ਪੂਰਤੀ ਨਾਲ